ਸਤਿ ਸ਼੍ਰੀ ਅਕਾਲ ਦੋਸਤੋ। ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਇੱਕ ਵਾਰ ਮਾਲਵੇ ਦੇ ਖਿੱਤੇ ਦੇ ਵਿੱਚ ਆਏ। ਉਹਨਾਂ ਨੇ ਅੱਕ ਦੇ ਬੂਟੇ ਦੇਖੇ ਔਰ ਕਿਹਾ ਕਿ ਇਸ ਇਲਾਕੇ ਵਿੱਚ ਕਿਸੇ ਦਿਨ ਐਨੀ ਕੁਦਰਤ ਮਿਹਰਬਾਨ ਹੋਏਗੀ ਕਿ ਇਹ ਜੋ ਅੱਕ ਦੇ ਬੂਟੇ ਨੇ, ਇਹਨਾਂ ਦੀ ਜਗ੍ਹਾ ਅੰਬ ਦੇ ਬੂਟੇ ਹੋਇਆ ਕਰਨਗੇ, ਅੰਬ ਦੇ ਰੁੱਖ ਹੋਇਆ ਕਰਨਗੇ। ਤਾਂ ਬਹੁਤ ਸਾਰੇ ਲੋਕ ਇਸ ਮਿਸ਼ਨ ਦੇ ਵਿੱਚ ਜੁੜੇ ਹੋਏ ਨੇ, ਕੁਝ ਪ੍ਰੋਫੈਸ਼ਨਲੀ, ਕੁਝ ਸੇਵਾ ਦੇ ਲਈ। ਅਸੀਂ ਅੱਜ ਜਿਸ ਜਗ੍ਹਾ ਦੇ ਵਿੱਚ ਬੈਠੇ ਹਾਂ, ਖੜੇ ਹਾਂ, Nature view ਨਰਸਰੀ, ਇਹ ਮਾਲੇਰਕੋਟਲਾ ਔਰ ਧੂਰੀ ਰੋਡ ਦੇ ਉੱਪਰ ਧੂਰੀ ਤੋਂ ਲਗਭਗ ਅੱਠ ਦਸ ਕਿਲੋਮੀਟਰ ਦੂਰ ਹੈ। ਔਰ ਬਹੁਤ ਹੀ ਪਿਆਰੀ ਸ਼ਖਸੀਅਤ ਸਰਦਾਰ ਜੋਗਾ ਸਿੰਘ ਜੀ, ਜਿਹੜੇ ਕਿ ਰਿਟਾਇਰ ਖੇਤੀਬਾੜੀ ਅਧਿਆਪਕ ਨੇ ਔਰ ਬਹੁਤ ਸੋਹਣੇ ਤਰੀਕੇ ਨਾਲ ਉਹਨਾਂ ਨੇ ਇਸ ਨਰਸਰੀ ਨੂੰ ਮੇਨਟੇਨ ਕੀਤਾ ਹੋਇਆ ਹੈ ਔਰ ਬਹੁਤ ਹੀ ਵਾਜਿਬ ਔਰ ਬਹੁਤ ਹੀ ਅੱਛੇ ਰੇਟ ਦੇ ਉੱਤੇ ਇੱਥੇ ਜਿਹੜੇ ਰੁੱਖ ਮਿਲਦੇ ਨੇ। ਅਸੀਂ ਕਈ ਵਾਰ ਇਸ ਇਲਾਕੇ ਦੇ ਵਿੱਚ ਆ ਕੇ, ਕਿਉਂਕਿ ਸਾਨੂੰ ਲਗਭਗ ਇਹ ਡੇਢ ਸੌ ਕਿਲੋਮੀਟਰ ਪੈ ਜਾਂਦਾ ਹਰਿਆਣੇ ਤੋਂ, ਇੱਥੋਂ ਆ ਕੇ ਅਸੀਂ ਰੁੱਖ ਲੈ ਕੇ ਜਾਂਦੇ ਹਾਂ। ਅਸੀਂ ਅੱਜ ਮਾਸਟਰ ਜੋਗਾ ਸਿੰਘ ਜੀ ਨਾਲ ਗੱਲ ਕਰਾਂਗੇ ਔਰ ਉਹਨਾਂ ਦੀ ਇਸ ਨਰਸਰੀ ਦੇ ਤੁਹਾਨੂੰ ਦਰਸ਼ਨ ਕਰਾਵਾਂਗੇ। ਤੁਹਾਡਾ ਮਨ ਹੈ, ਤੁਸੀਂ ਕਦੇ ਲੰਘਦੇ ਟੱਪਦੇ ਇੱਧਰ ਆ ਕੇ ਜ਼ਰੂਰ ਵਿਜ਼ਿਟ ਕਰਨਾ ਔਰ ਵੇਖਣਾ ਕਿ ਕਿਸ ਤਰ੍ਹਾਂ ਕੁਦਰਤ ਦੇ ਨਾਲ ਜੁੜੇ ਹੋਏ ਇਨਸਾਨ, ਜਿਨ੍ਹਾਂ ਨੂੰ ਕਿ ਪੌਦਾ ਪੌਦਿਆਂ ਬਾਰੇ ਬਹੁਤ ਹੀ ਗਹਿਰੀ ਤੇ ਡੂੰਘੀ ਸਮਝ ਹੈ ਔਰ ਬਹੁਤ ਪਿਆਰੇ ਤਰੀਕੇ ਨਾਲ ਸਾਨੂੰ ਰੁੱਖਾਂ ਦੇ ਬਾਰੇ ਦੱਸਦੇ ਨੇ। ਜੋ ਰੁੱਖ ਇਸ ਰੁੱਤ ਦੇ ਵਿੱਚ ਨਹੀਂ ਹੋ ਸਕਦੇ, ਉਹ ਉਹ ਦਿੰਦੇ ਵੀ ਨਹੀਂ, ਤੇ ਜਿਹੜੇ ਰੁੱਖ ਇਸ ਰੁੱਤ ਦੇ ਵਿੱਚ ਹੋ ਸਕਦੇ ਨੇ ਜਾਂ ਕਿਸੇ ਵੀ ਰੁੱਤ ਦੇ ਵਿੱਚ ਹੋ ਸਕਦੇ ਨੇ, ਉਹਨਾਂ ਨੂੰ ਹੀ ਉਹ ਪ੍ਰੈਸਕ੍ਰਾਈਬ ਕਰਦੇ ਨੇ, ਉਹਨਾਂ ਨੂੰ ਹੀ ਦੱਸਦੇ ਨੇ। ਤਾਂ ਆਪਾਂ ਅੱਜ ਇਸ ਨਰਸਰੀ ਦੇ ਵਿੱਚ ਆਏ ਹਾਂ ਔਰ ਆਪਾਂ Nature view ਨਰਸਰੀ ਦੇ ਵਿੱਚ ਅੱਜ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਔਰ ਤੁਹਾਨੂੰ ਦਿਖਾਵਾਂਗੇ ਕਿ ਕਿੰਨਾ ਵਧੀਆ ਤਰੀਕੇ ਨਾਲ ਇੱਥੇ ਮੇਨਟੇਨ ਕੀਤਾ ਹੋਇਆ। ਜਦੋਂ ਅਸੀਂ ਇਸ ਨਰਸਰੀ ਦੇ ਵਿੱਚ ਐਂਟਰ ਕਰਦੇ ਹਾਂ ਤਾਂ ਤੁਹਾਨੂੰ ਜਿਹੜੇ ਔਰਨਾਮੈਂਟਲ ਰੁੱਖ ਨੇ, ਪੇੜ ਨੇ, ਉਹ ਮਿਲਦੇ ਨੇ ਔਰ ਬਹੁਤ ਹੀ ਵਧੀਆ ਤਰੀਕੇ ਨਾਲ ਮੇਨਟੇਨ ਕੀਤੇ ਹੋਏ ਨੇ। ਔਰ ਕਿਉਂਕਿ ਜਿਹੜੇ ਸਰਦਾਰ ਜੋਗਾ ਸਿੰਘ ਜੀ ਨੇ, ਉਹ ਲੁਧਿਆਣਾ ਯੂਨੀਵਰਸਿਟੀ ਦੇ ਪਾਸ ਆਊਟ ਬੀਐਸਸੀ ਉਹਨਾਂ ਦਿਨਾਂ ਦੇ ਵਿੱਚ ਔਰ ਰਿਟਾਇਰ ਅਧਿਆਪਕ ਨੇ, ਕਾਫੀ ਗਹਿਰੀ ਸਮਝ ਹੈ ਉਹਨਾਂ ਨੂੰ। ਅਸੀਂ ਦੇ ਤੁਸੀਂ ਦੇਖ ਰਹੇ ਹੋ ਕਿ ਇੱਥੇ ਬਹੁਤ ਹੀ ਪਿਆਰੇ ਜਿਹੜੇ ਗਮਲੇ ਲੱਗੇ ਹੋਏ ਆ ਔਰ ਬਹੁਤ ਹੀ ਪਿਆਰੇ ਇੱਧਰਲੇ ਪਾਸੇ ਜਿਹੜੇ ਜਿਹੜੇ ਸਜਾਵਟੀ ਰੁੱਖ ਹੈ। ਔਰ ਅੱਗੇ ਜਿਹੜਾ ਇਹਦਾ ਪਿਛਲਾ ਪੋਰਸ਼ਨ ਹੈ ਇਸ ਨਰਸਰੀ ਦਾ, ਉੱਥੇ ਤੁਹਾਨੂੰ ਜਿਹੜੇ ਫਰੂਟ ਦੇ, ਜਿਹੜਾ ਫਲਾਂ ਦੇ ਪੌਦੇ ਮਿਲਣਗੇ ਔਰ ਬਹੁਤ ਪਿਆਰੇ ਗਮਲੇ, ਬਹੁਤ ਹੀ ਸਜਾਵਟੀ ਗਮਲੇ ਇੱਥੇ ਮਿਲਦੇ ਆ ਤੁਹਾਨੂੰ। ਔਰ ਵੱਡੀ ਗੱਲ ਇਹ ਹੈ ਕਿ ਇਹਦੇ ਵਿੱਚ ਸਾਨੂੰ ਬਹੁਤ ਹੀ ਪਿਆਰੀ ਜਿਹੜੀ ਬਹੁਤ ਹੀ ਚੰਗੀ ਨੌਲੇਜ ਵੀ ਸਾਨੂੰ ਉਹ ਪ੍ਰੋਵਾਈਡ ਕਰਵਾਉਂਦੇ ਨੇ ਕਿ ਕਿਸ ਰੁੱਖ ਦੀ ਕਿਸ ਤਰ੍ਹਾਂ ਅਸੀਂ ਸੰਭਾਲ ਕਰਨੀ ਹੈ। ਤਾਂ ਆਜੋ ਆਪਾਂ ਅੱਗੇ ਇਸ ਨਰਸਰੀ ਨੂੰ ਦੇਖਦੇ ਹਾਂ। ਇੱਧਰ ਦਾ ਜਿਹੜਾ ਪੋਰਸ਼ਨ ਹੈ, ਇਹ ਇੱਥੇ ਬਹੁਤ ਹੀ ਪਿਆਰੇ ਗਮਲੇ, ਬੁੱਧਾ ਉਧਰ ਪਿੱਛੇ ਤੁਸੀਂ ਦੇਖ ਰਹੇ ਹੋ। ਔਰ ਸਤਿ ਸ਼੍ਰੀ ਅਕਾਲ ਦੋਸਤੋ, ਮੇਰੇ ਨਾਲ ਨੇ Nature view ਨਰਸਰੀ ਮਾਲੇਰਕੋਟਲਾ, ਜੋ ਕਿ ਧੂਰੀ ਔਰ ਮਾਲੇਰਕੋਟਲਾ ਦੇ ਰੋਡ ਦੇ ਉੱਪਰ ਪੈਂਦੀ ਹੈ। ਉਹਨਾਂ ਦੇ ਮਾਲਿਕ ਸਰਦਾਰ ਜੋਗਾ ਸਿੰਘ ਜੀ, ਜੋ ਕਿ ਰਿਟਾਇਰ ਹੈਡਮਾਸਟਰ ਨੇ ਔਰ ਖੇਤੀਬਾੜੀ ਅਧਿਆਪਕ ਦੇ ਤੌਰ ਤੇ ਇਹਨਾਂ ਨੇ ਆਪਦੀ ਇੱਕ ਲੰਬੀ ਸੇਵਾ ਨਿਭਾਈ ਹੈ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ।
ਹੋਰ ਠੀਕ ਹੋ ਜੀ?
ਹਾਂਜੀ
ਹਾਂ ਸਰ, ਆਪਾਂ ਤੁਹਾਡੀ ਨਰਸਰੀ ਦੇ ਵਿੱਚ ਆਏ ਹਾਂ ਅੱਜ,
ਹਾਂਜੀ,
ਕਿਉਂਕਿ ਆਲਮੋਸਟ ਮਾਲਵੇ ਦਾ ਇਹ ਏਰੀਆ ਹੈ, ਤੇ ਕਿਸ ਤਰ੍ਹਾਂ ਦੇ ਪੌਦੇ ਇਸ ਏਰੀਆ ਦੇ ਵਿੱਚ ਜ਼ਿਆਦਾ ਲੱਗ ਸਕਦੇ ਨੇ?
ਬਿਲਕੁਲ। ਰਾਜ ਜੀ, ਆਪਣੇ ਪੰਜਾਬ ਦੇ ਵਿੱਚ ਹਰ ਪ੍ਰਕਾਰ ਦਾ ਜਿਹੜਾ ਪੌਦਾ ਹੋ ਸਕਦਾ।
ਓਕੇ,
ਹਾਂ, ਮਤਲਬ ਉਹੀ ਪੌਦੇ ਅਸੀਂ ਇੱਥੇ ਰੱਖੇ ਹੋਏ ਨੇ ਜਿਹੜੇ ਆਪਣੇ ਏਰੀਏ ਦੇ ਵਿੱਚ ਹੋ ਸਕਦੇ ਨੇ।
ਬਿਲਕੁਲ ਠੀਕ ਹੈ,
ਸੋ ਅਸੀਂ ਬੜੀਆਂ ਮਤਲਬ ਕਿ ਸੋਚ ਵਿਚਾਰ ਕਰਕੇ ਵਰਾਇਟੀ 'ਚ ਲਿਆਉਂਦੇ ਹਾਂ, ਕਿਉਂਕਿ ਅਸੀਂ ਤਾਂ ਵੇਚ ਦਿਆਂਗੇ, ਗਾਂਹ ਜਿਹਨੂੰ ਦੇਣੀ ਆ ਉਹਦੇ ਉਹ ਕਾਮਯਾਬ ਹੋਣਾ ਜ਼ਰੂਰੀ ਆ।
ਠੀਕ ਹੈ, ਹਾਂ ਹਾਂ, ਬਿਲਕੁਲ ਬਿਲਕੁਲ, ਇਹ ਵੱਡੀ ਗੱਲ ਹੈ।
ਸੋ ਇਸ ਕਰਕੇ ਮੈਂ ਉਹੀ ਪਲਾਂਟਸ ਰੱਖਦਾ ਜਿਹੜੇ ਆਪਣੇ ਏਰੀਏ ਦੇ ਵਿੱਚ ਆਸਾਨੀ ਨਾਲ ਹੋ ਸਕਦੇ ਨੇ। ਸੋ ਸਾਡੇ ਕੋਲ ਬੜੀ ਵੱਡੀ ਰੇਂਜ ਮਤਲਬ ਕਿ ਫਰੂਟ ਪਲਾਂਟਸ ਦੀ ਹੈ, ਕਿਉਂਕਿ ਮੇਰਾ ਮੰਨਣਾ ਇਹ ਆ ਵੀ ਆਪਾਂ ਨੇ ਲੋਕਾਂ ਦੀ ਸਿਹਤ ਸੰਭਾਲ ਦਾ ਵੀ ਧਿਆਨ ਰੱਖਣਾ।
ਅੱਛਾ, ਓਕੇ, ਬਿਲਕੁਲ,
ਸੋ ਜਿਹੜੇ ਫਰੂਟ ਨੇ ਇਹ ਸਾਡੀ ਸਿਹਤ ਲਈ ਬਹੁਤ ਜ਼ਰੂਰੀ ਨੇ, ਕਿਉਂਕਿ ਜੋ ਤੱਤ ਸਾਨੂੰ ਇਹਨਾਂ ਦੇ ਵਿੱਚੋਂ ਮਿਲਦੇ ਨੇ ਉਹ ਸਾਨੂੰ ਬਾਹਰੋਂ ਨਹੀਂ ਮਿਲ ਸਕਦੇ ਨੈਚੁਰਲ ਫਾਰਮ ਦੇ ਵਿੱਚ।
ਹੂੰ ਹੂੰ, ਬਿਲਕੁਲ। ਬਾਕੀ ਭੋਜਨ ਚੋਂ ਨਹੀਂ, ਹਾਂ, ਬਾਕੀ ਭੋਜਨ ਚੋਂ ਨਹੀਂ ਮਿਲਦੇ।
ਹਾਂ, ਠੀਕ ਹੈ ਨਾ।
ਹਾਂਜੀ।
ਇਹ ਸਾਡੇ ਹਰ ਪ੍ਰਕਾਰ ਦੇ ਮਤਲਬ ਕਿ ਜਿਹੜੀ ਖੁਰਾਕ ਹੈਗੀ ਆ, ਨਿਊਟ੍ਰੀਸ਼ਨ ਹੈਗੀ ਆ, ਉਹਦੀ ਪੂਰਤੀ ਕਰਦੇ ਨੇ। ਵਿਟਾਮਿਨਸ ਮਿਲਦੇ ਨੇ, ਮਿਨਰਲਸ ਮਿਲਦੇ ਨੇ, ਫਾਈਬਰ ਮਿਲਦਾ, ਅਤੇ ਇਸ ਕਰਕੇ ਮਤਲਬ ਹਰ ਪ੍ਰਕਾਰ ਦੀ ਜੋ ਸਾਡੀ ਬਾਡੀ ਨੂੰ ਲੋੜ ਹੈਗੀ ਆ ਤੰਦਰੁਸਤ ਰਹਿਣ ਲਈ, ਉਹ ਸਾਨੂੰ ਇਹਨਾਂ ਦੇ ਵਿੱਚੋਂ ਪ੍ਰਾਪਤ ਹੁੰਦੇ ਨੇ।
ਸਰ, ਇੱਕ ਇਹ ਵੀ ਹੁੰਦਾ ਕਿ ਜਦੋਂ ਅਸੀਂ ਪੌਦੇ ਲਾਉਂਦੇ ਹਾਂ, ਅਕਸਰ ਅਸੀਂ ਨਰਸਰੀ ਚੋਂ ਪੌਦੇ ਲੈ ਜਾਂਦੇ ਹਾਂ, ਘਰੇ ਜਾ ਕੇ ਉਹ ਨਹੀਂ ਚੱਲਦੇ ਜਾਂ ਨਹੀਂ ਫਰੂਟ ਦਿੰਦੇ। ਇਹਦੇ ਪਿੱਛੇ ਕੀ ਟੈਕਨੀਕਲ ਕਾਰਨ ਹੁੰਦੇ ਨੇ?
ਹਾਂ, ਦੇਖੋ, ਜਿਹੜਾ ਮੀਡੀਆ ਹੈ ਉਹ ਹੈ ਸੋਇਲ, ਜਿਹਦੇ ਵਿੱਚ ਅਸੀਂ ਮੈਟਰ ਨੂੰ ਗਰੋ ਕਰਨਾ ਚੀਜ਼ ਨੂੰ।
ਅੱਛਾ, ਓਕੇ,
ਸੋ ਉਹ ਅਸੀਂ ਨੂੰ ਦੇਖਣੀ ਪੈਂਦੀ ਆ। ਵੈਸੇ ਅਸੀਂ ਤਾਂ ਮੈਂ ਤਾਂ ਇਹ ਕਹਿੰਦਾ ਨਾ ਵੀ ਤੁਸੀਂ ਕੋਈ ਵੀ ਪੌਦਾ ਲਾਉਣਾ, ਆਪਣੀ ਜ਼ਮੀਨ ਅਤੇ ਪਾਣੀ ਚੈੱਕ ਕਰਾਓ।
ਠੀਕ।
ਜਿਸ ਤਰ੍ਹਾਂ ਸਾਨੂੰ ਕੋਈ ਬਿਮਾਰ ਹੁੰਦਾ ਅਸੀਂ ਤਾਂ ਜਿਹੜਾ ਸਭ ਦਾ ਡਾਕਟਰ ਹੋਊ, ਪਹਿਲਾਂ ਵੀ ਬਲੱਡ ਦੀ ਰਿਪੋਰਟ ਲਿਆਓ, ਉਹ ਤੁਹਾਡੀ ਕੰਡੀਸ਼ਨ ਦੇਖ ਕੇ ਕਹੂਗਾ ਆਹ ਚੀਜ਼ ਤੁਸੀਂ ਟੈਸਟ ਕਰਵਾ ਲਓ।
ਹਾਂ ਹਾਂ, ਅਸੀਂ ਬਲੱਡ ਚੈੱਕ ਕਰਾਉਂਦੇ ਹਾਂ। ਹਾਂ। ਅੱਛਾ
ਸੋ ਉਹਨੇ ਜਿਹੜਾ ਉਹਦੇ ਅਕੋਰਡਿੰਗਲੀ ਫਿਰ ਅੱਗੇ ਮੈਡੀਸਨ ਤੋਰਨੀ ਹੁੰਦੀ ਆ।
ਅੱਛਾ, ਅੱਜ ਕੱਲ ਜਿਵੇਂ ਕਿ ਆਪਾਂ ਹੁਣ ਅ, ਅਗਸਤ ਦੇ ਲਗਭਗ ਐਂਡ ਦੇ ਵਿੱਚ ਆ, ਅੱਜ ਕੱਲ ਕਿਹੜੇ ਕਿਹੜੇ ਪੌਦੇ ਤੁਸੀਂ ਨੋਮੀਨੇਟ ਕਰਦੇ ਹੋ ਵੀ ਤੁਹਾਡੀ ਨਰਸਰੀ 'ਚ ਉਹ ਕਿਹੜੇ ਕਿਹੜੇ ਪੌਦੇ ਅਵੇਲੇਬਲ ਨੇ?
ਹਾਂ
ਆਜੋ ਆਪਾਂ ਨਾਲੇ ਦੀ ਨਾਲ ਦੀ ਨਾਲ ਪੌਦੇ ਦੇਖਦੇ ਚੱਲਾਂਗੇ, ਨਾਲੇ ਅਸੀਂ ਤੁਸੀਂ ਕਿਹੜੇ ਕਿਹੜੇ ਪੌਦੇ ਨੋਮੀਨੇਟ ਕਰਦੇ ਹੋ ਅੱਜ ਕੱਲ?
ਹਾਂਜੀ ਹਾਂਜੀ ਹਾਂ, ਦੇਖੋ ਰਾਜੀ, ਦੋ ਪ੍ਰਕਾਰ ਦੇ ਸਾਡੇ ਮੌਸਮ ਦੇ ਵਿੱਚ ਪੌਦੇ ਹੁੰਦੇ ਨੇ। ਇੱਕ ਹੁੰਦੇ ਨੇ ਸਦਾਬਹਾਰ ਪੌਦੇ ਜਿਹੜੇ ਪੱਤੇ ਨਹੀਂ ਝਾੜਦੇ, ਦੂਸਰੇ ਹੁੰਦੇ ਨੇ ਪੱਤਝੜੀ ਪੌਦੇ ਜਿਹੜੇ ਕਿ ਆਪਣਾ ਪੱਤੇ ਝਾੜਦੇ ਨੇ।
ਓਕੇ। ਠੀਕ ਆ। ਠੀਕ ਹੈ।
ਸੋ ਅੱਜ ਕੱਲ੍ਹ ਉਹ ਪੌਦੇ ਲੱਗਣਗੇ ਜਿਹੜੇ ਸਦਾਬਹਾਰ ਨੇ, ਜਿਵੇਂ ਕਿ ਅੰਬ ਹੋ ਗਿਆ, ਅਮਰੂਦ ਹੋ ਗਿਆ, ਚੀਕੂ ਹੋ ਗਿਆ, ਲੁਕਾਟ ਹੋ ਗਿਆ ਅਤੇ ਨਿੰਬੂ ਜਾਤੀ ਦੇ ਸਾਰੇ ਪੌਦੇ ਹੋ ਗਏ, ਕਿੰਨੂ, ਮਸੰਮੀ, ਮਾਲਟਾ, ਚਕੋਤਰਾ ਆਦਿ, ਠੀਕ ਆ, ਇਹ ਹੋ ਗਏ।
ਠੀਕ ਹੈ। ਠੀਕ ਹੈ। ਓਕੇ। ਠੀਕ ਹੈ। ਹਾਂ, ਉਹ ਨਿੰਬੂ ਜਾਤੀ ਦੇ ਹੋ ਗਏ। ਹਾਂਜੀ ਹਾਂਜੀ।
ਅਤੇ ਇਸ ਤੋਂ ਬਿਨਾਂ ਲੀਚੀ ਹੋ ਗਈ, ਅੰਜੀਰ, ਪਪੀਤਾ, ਅਨਾਰ।
ਠੀਕ ਹੈ। ਅ, ਤੇ ਜਿਹੜੇ ਜਿਹੜੇ ਸੇਬ ਜਾਂ ਆੜੂ ਉਹ ਹੁੰਦੇ ਨੇ, ਆੜੂ ਹੋ ਗਿਆ, ਸੇਬ ਹੋ ਗਿਆ, ਅਖਰੋਟ ਹੋ ਗਿਆ, ਉਹ ਵੀ ਅੱਜ ਕੱਲ੍ਹ ਸਾਡੇ ਹੋ ਜਾਂਦੇ ਨੇ, ਉਹ ਅੱਜ ਕੱਲ੍ਹ ਨਹੀਂ ਹੁੰਦੇ?
ਹਾਂ, ਨਹੀਂ ਲੱਗਦੇ। ਦੇਖੋ ਉਹਨਾਂ ਦੇ ਵਿੱਚ ਜਿਵੇਂ ਹੋ ਗਿਆ ਨਾਸ਼ਪਾਤੀ, ਬੱਗੂ ਗੋਸ਼ਾ, ਸੇਬ, ਅੰਗੂਰ, ਆੜੂ, ਆਲੂ ਬੁਖਾਰਾ, ਖੁਰਮਾਣੀ, ਜਾਪਾਨੀ ਫਰੂਟ, ਪਿਕਨ ਨਟ, ਅਖਰੋਟ, ਇਹ ਕੁਛ ਵੈਰਾਈਟੀਆਂ ਨੇ ਜਿਹੜੀਆਂ ਇਹ ਅੱਗੇ ਜਾ ਕੇ ਜਨਵਰੀ ਦੇ ਵਿੱਚ ਅਸੀਂ ਸਪਲਾਈ ਕਰਦੇ ਹਾਂ ਜੀ।
ਅੱਛਾ। ਹਾਂ ਹਾਂ ਹਾਂ। ਆਮ ਤੌਰ ਤੇ ਨਰਸਰੀਆਂ ਵਾਲੇ ਚੁਕਾ ਦਿੰਦੇ ਨੇ ਜੀ।
ਦੇਖੋ ਉਹ ਤਾਂ ਫਿਰ ਉਹਨਾਂ ਦਾ ਸੇਲ ਕਰਨੀ ਆ ਅਤੇ ਸਾਡੇ ਕੋਲ ਆਉਂਦੇ ਨੇ, ਉਹ ਜੀ ਫਲਾਣੀ ਨਰਸਰੀ ਵਾਲੇ ਕਹਿੰਦੇ ਹੁਣ ਤਾਂ ਸਾਰਾ ਕੁਛ ਲੱਗਦਾ।
ਅੱਛਾ।
ਮੈਂ ਕਿਹਾ ਵੀ ਅਸੀਂ ਪੜ੍ਹੇ ਹੋਏ ਹਾਂ, ਸਾਡੀ ਸਾਇੰਸ ਜੋ ਕਹਿੰਦੀ ਅਸੀਂ ਉਹਦੇ ਮੁਤਾਬਕ ਚੱਲਣਾ, ਫਿਰ ਸਾਡੀ ਪੜ੍ਹਾਈ ਲਿਖਾਈ ਦਾ ਬੇਅਰਥ ਆ, ਅਸੀਂ ਪੈਸਾ ਥੋੜ੍ਹੀ ਕਮਾਉਣਾ ਜੇ ਤੁਹਾਡੇ ਬੂਟਾ ਨਾ ਚੱਲਿਆ।
ਅੱਛਾ। ਠੀਕ ਹੈ। ਹਾਂ ਹਾਂ ਹਾਂ, ਠੀਕ ਹੈ, ਠੀਕ ਹੈ।
ਕਿਉਂਕਿ ਉਹਦਾ ਕਾਰਨ ਇਹ ਹੈ ਜੀ, ਦੇਖੋ ਜੋ ਵਿਗਿਆਨੀਆਂ ਨੇ ਕਿਹਾ, ਹੁਣ ਇਹ ਜਿਹੜੇ ਪੌਦੇ ਨੇ ਇਹ ਠੰਡ ਦੇ ਵਿੱਚ ਨਿੰਦਰ ਅਵਸਥਾ ਦੇ ਵਿੱਚ ਚਲੇ ਜਾਣਗੇ, ਡੋਰਮੈਂਸੀ ਦੇ ਵਿੱਚ।
ਹਾਂ ਹਾਂ, ਹਾਈਬਰਨੇਸ਼ਨ।
ਹਾਂ, ਮਤਲਬ ਇਹਨਾਂ ਦੀ ਕੋਈ ਐਕਟੀਵਿਟੀ ਨਹੀਂ ਹੋਣੀ, ਨਾ ਇਹਨਾਂ ਨੇ ਕੋਈ ਪੱਤਾ ਕੱਢਣਾ, ਨਾ ਹੀ ਜੜ ਬਣਾਉਣੀ ਆ।
ਅੱਛਾ। ਓਕੇ।
ਇਨ ਕੇਸ ਆਪਾਂ ਨੂੰ ਪਤਾ ਵੀ ਮੌਸਮ ਬੜਾ ਰਿਵਰਸ ਹੁੰਦਾ, ਇਸ ਵਾਰ ਜਿਸ ਤਰ੍ਹਾਂ ਰਿਹਾ ਠੰਡ ਦੇ ਵਿੱਚ, ਮਤਲਬ ਕਿ ਕੋਰਾ ਪੈ ਗਿਆ, ਹੋਰ ਹੋ ਗਿਆ, ਉਹ ਸੁੱਕ ਵੀ ਸਕਦੇ ਨੇ, ਕਿਉਂਕਿ ਐਕਟੀਵਿਟੀ ਤਾਂ ਉਹਨਾਂ ਦੀ ਹੈ ਹੀ ਨਹੀਂ।
ਹਾਂ। ਹੂੰ ਹੂੰ ਹੂੰ। ਠੀਕ ਆ। ਹਾਂ ਹਾਂ ਹਾਂ।
ਸੋ ਇਸ ਕਰਕੇ ਆਪਾਂ ਨਹੀਂ ਇਹ ਕੰਮ ਕਰਦੇ।
ਅੱਛਾ।
ਆਪਾਂ ਜਿਹੜਾ ਫਰੂਟ ਹੁਣ ਚੱਲੂਗਾ ਮੈਂ ਉਹੀ ਦਊਂਗਾ, ਦੂਸਰਾ ਨਹੀਂ ਦਿੰਦਾ।
ਹੂੰ।
ਹਾਲਾਂਕਿ ਮੇਰੇ ਕੋਲ ਪਿਆ ਸਾਰਾ ਕੁਛ ਹੀ ਆ, ਪਰ ਨਹੀਂ, ਆਪਣਾ ਮਤਲਬ ਜ਼ਮੀਰ ਮੰਨਦਾ ਨਹੀਂ।
ਅੱਛਾ। <laughs> ਅੱਛਾ। ਅੱਛਾ, ਇੱਕ ਮੈਨੂੰ ਇਹ ਦੱਸੋ, ਜਿਹੜੇ ਜਿਹੜੇ ਪੌਦੇ ਅੱਜ ਕੱਲ੍ਹ ਜੜੀ ਬੂਟੀਆਂ ਜਾਂ ਦਵਾਈਆਂ ਦੇ ਤੌਰ ਤੇ ਵਰਤੇ ਜਾਂਦੇ ਨੇ, ਜਿਵੇਂ ਉਹ ਉਹ ਕਿਹੜੇ ਕਿਹੜੇ ਪੌਦੇ ਨੇ ਔਰ ਉਹ ਕੀ ਘਰਾਂ ਦੇ ਵਿੱਚ ਲੱਗ ਸਕਦੇ ਨੇ?
ਹਾਂਜੀ ਹਾਂਜੀ ਹਾਂ ਹਾਂ, ਕਾਫੀ ਸਾਰੇ ਪੌਦੇ ਨੇ ਜਿਹੜੇ ਤੁਸੀਂ ਘਰਾਂ ਦੇ ਵਿੱਚ ਲਗਾ ਸਕਦੇ। ਈਵਨ ਜੇ ਕਿਸੇ ਦੇ ਕੋਲ ਜ਼ਮੀਨ ਨਹੀਂ ਹੈਗੀ ਤਾਂ ਉਹ ਪਲਾਂਟਸ ਮਤਲਬ ਗਮਲੇ ਦੇ ਵਿੱਚ ਵੀ ਗਰੋ ਕਰ ਸਕਦਾ।
ਹਾਂ ਹਾਂ। ਓਕੇ,
ਹਾਂ, ਜਿਸ ਤਰ੍ਹਾਂ ਆਮ ਕਾਮਨ ਯੂਜ਼ ਵਾਸਤੇ ਜਿਵੇਂ ਲੈਮਨ ਗ੍ਰਾਸ ਹੋ ਗਿਆ, ਅਜਵਾਇਣ ਹੋ ਗਈ, ਠੀਕ ਹੈ ਜੀ, ਛੋਟੇ ਇਲਾਇਚੀ ਹੋ ਗਈ, ਅਤੇ ਆਪਣਾ ਅੜੂਸਾ ਹੋ ਗਿਆ, ਬ੍ਰਹਮੀ ਹੋ ਗਈ, ਮਤਲਬ ਇਸ ਤਰ੍ਹਾਂ ਦੀਆਂ ਬਾਰਾਂ ਤੇਰਾਂ ਚੀਜ਼ਾਂ ਹੈਗੀਆਂ ਨੇ, ਪੁਦੀਨਾ ਹੋ ਗਿਆ, ਘਰੇ ਆਸਾਨੀ ਦੇ ਨਾਲ ਅਸੀਂ, ਹਾਂ, ਮਤਲਬ ਕਿ ਗਮਲਿਆਂ ਦੇ ਵਿੱਚ ਤੁਸੀਂ ਉਗਾ ਸਕਦੇ ਹੋ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਓਕੇ, ਜਿਹੜੀਆਂ ਕਿ ਘਰੇ ਸਾਡੇ ਰੈਮੇਡੀ ਦੇ ਵਿੱਚ ਪੈ ਸਕਦੀਆਂ।
ਮੈਂ ਤਾਂ ਇਹੀ ਦਰਸ਼ਕਾਂ ਨੂੰ ਕਹੂੰਗਾ ਵੀ ਤੁਸੀਂ ਦੂਜੇ ਜਿਹੜੇ ਸ਼ੋਅ ਵਾਲੇ ਬੂਟੇ ਨੇ ਉਹਨਾਂ ਨੂੰ ਉਗਾਉਣ ਦੀ ਬਜਾਏ ਤੁਸੀਂ ਮੈਡੀਸਨ ਪਲਾਂਟ ਲਗਾਓ।
ਅੱਛਾ, ਬੇਸ਼ੱਕ ਤੁਸੀਂ ਉਹ ਵੀ ਦਿੰਦੇ ਹੋ, ਵੇਚਦੇ ਹੋ, ਰੱਖਦੇ ਹੋ।
ਹਰ ਦੇਖੋ ਰਿਕੁਆਇਰਮੈਂਟ ਦੇਖੋ ਉਹ ਬੈਲੈਂਸ ਜਿਹਾ ਕਰਨਾ ਪੈਂਦਾ ਸਾਨੂੰ, ਬਟ ਮੇਰਾ ਜਿਹੜਾ ਹੈਗਾ ਫੋਕਸ ਇਹ ਹੁੰਦਾ ਵੀ ਆਪਾਂ ਆਪਣੀ ਸਿਹਤ ਸੰਭਾਲ ਦਾ ਧਿਆਨ ਰੱਖੀਏ, ਕਿਉਂਕਿ ਜਿਵੇਂ ਆਪਾਂ ਨੂੰ ਪਤਾ ਪਿਛਲੇ ਸਮੇਂ ਦੇ ਵਿੱਚ ਜਿਹੜੇ ਰਿਸ਼ੀ ਮੁਨੀ ਸੀਗੇ ਜੜੀਆਂ ਬੂਟੀਆਂ ਨਾਲ ਇਲਾਜ ਕਰਦੇ ਸੀਗੇ, ਠੀਕ ਆ।
ਹਾਂ, ਉਹ ਤਾਂ ਹਾਂ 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 ਹਾਂ, ਠੀਕ ਹੈ, ਹਾਂ, ਬਿਲਕੁਲ ਬਿਲਕੁਲ, ਹਾਂ
ਅਤੇ ਹੁਣ ਬਹੁਤ ਸਾਰੇ ਪੈਥੀ ਜਿਵੇਂ ਹੋਮੋਪੈਥੀ ਆ, ਉਹਦਾ ਜਿਹੜਾ ਬੇਸ ਆ ਮੈਡੀਸਨ ਹੈ, ਸੌਰੀ ਪਲਾਂਟਸ ਨੇ, ਠੀਕ ਆ।
ਬਿਲਕੁਲ, ਹਾਂ, ਪਲਾਂਟਸ ਨੇ, ਪਲਾਂਟਸ ਨੇ
ਸੋ ਇਸ ਕਰਕੇ ਉਹ ਪਲਾਂਟ ਉਗਾਓ ਜਿਹੜੇ ਕਿ ਸਾਡੇ ਰੂਟੀਨ ਦੇ ਵਿੱਚ ਕੰਮ ਆ ਸਕਣ।
ਜਿਹੜੇ ਸਾਡੇ ਕੰਮ ਆਉਂਦੇ ਨੇ। ਹਾਂ
ਹੁਣ ਜਿਵੇਂ ਫੋਰ ਐਗਜ਼ਾਮਪਲ ਲੈਮਨ ਗ੍ਰਾਸ ਆ, ਅਗਲਾ ਉਹਨੂੰ ਕਹਿੰਦਾ ਲਾਈਟਲੀ ਲੈ ਲੈਂਦਾ, ਪਰ ਉਹ ਲਾਈਟਲੀ ਨਹੀਂ ਹੈਗਾ, ਉਹਦੀ ਪ੍ਰੋਪਰਟੀਜ਼ ਬਹੁਤ ਨੇ।
ਹਾਂ ਹਾਂ, ਅੱਛਾ, ਰੀਅਲੀ?
ਯੈਸ, ਜਿਸ ਤਰ੍ਹਾਂ ਪਹਿਲੀ ਗੱਲ ਤਾਂ ਉਹ ਤੁਹਾਡੇ ਡਾਈਜੈਸਟਿਵ ਸਿਸਟਮ ਨੂੰ ਠੀਕ ਰੱਖਦਾ, ਸੈਕੰਡਲੀ ਤੁਹਾਡੇ ਜੋੜਾਂ ਦਾ ਜਿਹੜਾ ਦਰਦ ਆ ਉਸ ਨੂੰ ਠੀਕ ਰੱਖਦਾ, ਉਸ ਤੋਂ ਅੱਗੇ ਐਂਟੀਆਕਸੀਡੈਂਟ ਆ, ਜਿੰਨੇ ਵੀ ਸਾਡੇ ਬਾਡੀ ਦੇ ਵਿੱਚ ਟੌਕਸਿਨ ਨੇ ਸਭ ਬਾਹਰ ਮਾਰਦਾ ਕੱਢ ਕੇ, ਅਤੇ ਉਸ ਤੋਂ ਅੱਗੇ ਹੀਮੋਗਲੋਬਿਨ ਵਧਾਉਂਦਾ,
ਅੱਛਾ, ਉਹਨੂੰ ਓਕੇ ਓਕੇ, ਹਾਂ ਹਾਂ, ਅੱਛਾ, ਕਿਆ ਬਾਤ ਹੈ, ਔਰ ਹੈ ਸਸਤਾ ਜਿਹਾ।
ਠੀਕ ਹੈ। ਸੋ ਸਸਤਾ ਹੈਗਾ, ਪੰਜਾਹ ਰੁਪਏ ਦਾ ਪੌਦਾ ਸਾਰਾ, ਅਤੇ ਤੁਸੀਂ ਇਹਨੂੰ ਰੂਟੀਨ 'ਚ ਯੂਜ਼ ਕਰ ਸਕਦੇ ਹੋ।
ਹਾਂ ਹਾਂ ਹਾਂ। ਅੱਛਾ, ਮੈਨੂੰ ਇੱਕ ਹੋਰ ਦੱਸੋ ਕਿ ਤੁਹਾਡੀ ਨਰਸਰੀ ਦੇ ਵਿੱਚ ਬੈਸਟ ਆਈਟਮ ਕਿਹੜੀ ਹੈ ਵੀ ਜਿਹੜਾ ਬੰਦਾ ਲੁਧਿਆਣੇ ਤੋਂ ਕੋਈ ਹਿਸਾਰ ਜਾ ਰਿਹਾ ਵੀ ਜਾਂਦਾ ਹੋਇਆ ਉਹ ਇੱਥੇ ਮਿਲੂ ਹੀ ਮਿਲੂ ਤੇ ਲੈ ਕੇ ਵੀ ਜਾਵੇ ਅਗਲਾ, ਮਤਲਬ ਕੋਈ ਚੀਜ਼ ਤੁਸੀਂ ਜਿਹੜੀ ਤੁਹਾਡੀ ਫੇਵਰੇਟ ਵੀ ਔਰ ਤੁਹਾਡੀ ਕੁਆਲਿਟੀ ਵਾਈਜ਼ ਵੀ ਉਹ ਕੋਈ ਕੰਪਰੋਮਾਈਜ਼ ਨਹੀਂ।
ਦੇਖੋ ਹਾਂ ਮੈਂ ਹਾਂ, ਕਿਉਂਕਿ YouTube ਦੇ ਉੱਤੇ ਮੇਰੀਆਂ ਕਾਫੀ ਵੀਡੀਓ ਚੱਲ ਰਹੀਆਂ ਨੇ ਅਤੇ ਮੋਸਟਲੀ ਲੋਕ ਮੇਰੇ ਕੋਲ ਜਿਹੜੀ ਡਿਮਾਂਡ ਕਰਦੇ ਇਹਨਾਂ ਦੀ ਹਰਬਲ ਪਲਾਂਟਸ ਦੀ ਕਰਦੇ ਜਾਂ ਫਰੂਟ ਪਲਾਂਟਸ ਦੀ ਕਰਦੇ ਨੇ।
ਅੱਛਾ ਅੱਛਾ, ਓਕੇ, ਮਤਲਬ ਹਾਂ, ਤੁਹਾਡੇ ਸਾਰੇ ਬੱਚੇ ਨੇ।
ਸੋ ਮੇਰੇ ਵਾਸਤੇ ਸਾਰੀ ਬੈਸਟ ਨੇ। ਹਾਂ, ਕਿਉਂਕਿ ਹਰ ਕੋਈ ਵੀ ਫਰੂਟ ਹੈ ਨਾ ਉਹਦੀ ਆਪਦੀ ਇੱਕ ਇੰਪੋਰਟੈਂਸ ਆ,
ਤੇ ਤੇ ਕਈ ਵਾਰੀ ਗਾਰਡਨਿੰਗ ਦੇ ਇਕਵਿਪਮੈਂਟ ਵੀ ਚਾਹੀਦੇ ਹੁੰਦੇ ਨੇ, ਉਹ ਵੀ ਤੁਸੀਂ ਰੱਖਦੇ ਹੋ?
ਸਾਰੇ ਰੱਖਦੇ ਆ ਜੀ। ਕਿਉਂਕਿ ਜੇ ਹੁਣ ਬੰਦੇ ਨੇ ਸਪੋਜ਼ ਕਰੋ ਗਮਲੇ ਦੇ ਬੂਟੇ ਲਾਏ ਨੇ, ਉਹਨੇ ਗੋਡੀ ਵੀ ਕਰਨੀ ਆ, ਠੀਕ ਆ, ਉਹਨੇ ਕਟਿੰਗ ਵੀ ਕਰਨੀ ਆ, ਜਿਹੜੀਆਂ ਅਨਵਾਂਟਡ ਰੂਟਸ ਹੈਗੀਆਂ ਨੇ ਜਾਂ ਅਨਵਾਂਟਡ ਬ੍ਰਾਂਚਿਸ, ਅਸੀਂ ਵਧੀਆ ਕਿਸਮ ਦੇ ਰੱਖਦੇ ਹਾਂ।
ਹਾਂ, ਖੁਰਪੀ ਵੀ ਚਾਹੀਦੀ ਹੈ, ਹਾਂ, ਉਹਨੂੰ ਪਾਣੀ ਦੇਣ ਵਾਸਤੇ ਉਹ ਵੀ, ਕਟਿੰਗ ਵੀ ਕਰ। ਅੱਛਾ, ਅੱਛੀ ਕਿਸਮ ਦੇ ਰੱਖਦੇ ਹੋ, ਮਤਲਬ ਐ ਨਹੀਂ ਵੀ ਚਾਲੂ ਜਾਂ ਮਾਲ ਨੇ।
ਉਹ ਨਾ ਨਾ ਕਿਉਂ ਦੇਵਾਂਗੇ ਕਿਹਨੂੰ,
ਅੱਛਾ, ਆਪਦੇ ਬੰਦਿਆਂ ਨੂੰ ਦੇਵਾਂਗੇ। ਹਾਂ ਹਾਂ ਹਾਂ, ਠੀਕ ਹੈ, ਠੀਕ ਹੈ।
ਠੀਕ ਆ, ਅਲਾਂਭਾ ਥੋੜ੍ਹੀ ਆਪਾਂ ਨੇ ਖੱਟਣਾ। ਸੋ ਇਹ ਆਪਣੀ ਸੋਚ ਹੀ ਨਹੀਂ ਹੈਗੀ ਵੀ ਆਪਾਂ ਹਲਕਾ ਮਾਰ ਰੱਖਣਾ, ਨਾ ਮੈਂ ਕੋਈ ਫਰੂਟ ਪਲਾਂਟ ਰੱਖਣਾ ਅਤੇ ਨਾ ਕੋਈ ਵੀ ਚੀਜ਼ ਨਹੀਂ ਰੱਖਣੀ।
ਕੋਈ ਕੋਈ ਸੰਗਤ ਨੂੰ ਕੋਈ ਮੈਸੇਜ?
ਮੈਸੇਜ ਤਾਂ ਇਹੀ ਆ ਵੀ ਦੇਖੋ, ਹਾਂ, ਮਤਲਬ ਗੁਰੂ ਸਾਹਿਬ ਨੇ ਸਾਨੂੰ ਨੇਚਰ ਨਾਲ ਜੋੜਿਆ, ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ।
ਰੁੱਖ ਲਾਓ। ਬਿਲਕੁਲ, ਕੁਦਰਤ ਦੇ ਵਿੱਚ ਕਾਦਰ ਹੈ। ਹਾਂ, ਇਤਨਾ ਜਾਏ ਲਖਿਆ। ਹਾਂਜੀ,
ਸੋ ਕੁਦਰਤ ਦੇ ਇੰਨਾ ਕੁਛ ਪਿਆ, ਬੰਦਾ ਸੋਚ ਸੋਚ ਹੈਰਾਨ ਹੋਈ ਜਾਂਦਾ ਵੀ ਯਾਰ ਚੀਜ਼ਾਂ ਵੀ ਨੇ।
ਅੱਛਾ, ਬਿਲਕੁਲ, ਹਾਂ ਹਾਂ,
ਨੇਚਰ ਨੇ ਸਾਨੂੰ ਇੰਨਾ ਕੁਝ ਦਿੱਤਾ, ਦਿੱਤਾ ਵੀ ਫ੍ਰੀ ਆਫ ਕੋਸਟ ਆ।
ਬਿਲਕੁਲ, ਇਹ ਇਹ ਹਾਂ,
ਸਾਰਿਆਂ ਨਾਲੋਂ ਵੱਡੀ ਗੱਲ ਆਕਸੀਜਨ ਆ। ਹੁਣ ਦੇਖੋ ਜੋ ਰੁੱਖ ਸਾਨੂੰ ਚੀਜ਼ ਦੇ ਰਹੇ ਨੇ ਉਹ ਸਾਨੂੰ ਕਿਤੋਂ ਨਹੀਂ ਮਿਲਣੀ।
ਹਾਂਜੀ, ਹਾਂ ਹਾਂ ਹਾਂ, ਬਿਲਕੁਲ।
ਉਹ ਇੱਕ ਮੈਂ ਕੋਟੇਸ਼ਨ ਪੜ੍ਹੀ, ਰੁੱਖਾਂ ਨਾਲ ਤੇਰਾ ਕਾਹਦਾ ਵੈਰ ਵੇ, ਇਹ ਤੇਰੀ ਮੰਗਦੇ ਨੇ ਸਦਾ ਖੈਰ ਵੇ।
ਅੱਛਾ, ਕੀ ਬਾਤ ਹੈ, <laughs>
ਹੁਣ ਦੇਖੋ ਲੋਕਾਂ ਦਾ ਟ੍ਰੈਂਡ ਹੈਗਾ, ਜੋ ਕੁ ਜ਼ਮੀਨਾਂ ਠੇਕੇ ਤੇ ਲੈਂਦੇ ਨੇ, ਹੋਰ ਲੈਂਦੇ ਨੇ, ਉਹ ਖੇਤ 'ਚ ਰੁੱਖ ਨਹੀਂ ਰਹਿਣ ਦਿੰਦੇ।
ਮਾੜੀ ਗੱਲ ਹੈ।
ਮਾੜੀ ਗੱਲ ਆ। ਮੇਰੇ ਕੋਲ ਹੁਣ ਪਰਸੋਂ ਆਏ ਸੀਗੇ ਮੁਕਤਸਰ ਸਾਈਡ ਤੋਂ ਤੇ ਲੈ ਹਾਂਜੀ, ਸਾਰੇ ਪੰਜਾਬ ਕਵਰ ਕਰਦੇ।
ਹੂੰ, ਅੱਛਾ, ਮੁੱਖ ਐਡੀ ਦੂਰੋਂ ਵੀ ਆ ਜਾਂਦੇ ਆ? ਅੱਛਾ, ਕਿੰਨੀ ਕੁ ਦੂਰ? ਪੂਰਾ ਪੰਜਾਬ ਕਵਰ ਕਰਦਾ?
ਹਾਂ, ਤੁਸੀਂ ਹਰਿਆਣੇ ਤੋਂ ਆਏ ਹੋਏ ਹੋ।
<laughs> ਨਹੀਂ, ਸਾਡੇ ਤਾਂ ਤੁਹਾਡੇ ਨਾਲ ਮੋਹ ਹੈ ਨਾ।
ਅਸੀਂ ਮੋਹ ਦਾ ਕਦੇ ਨਾਲ ਪੈਣਾ, ਮੋਹ ਐਂ ਪੈਣਾ, ਠੀਕ ਹੈ।
ਅੱਛਾ, ਹਾਂ
ਸੋ ਇਸ ਕਰਕੇ ਹੈਗਾ ਵੀ ਮੇਰਾ ਤਾਂ ਇਹੀ ਹੁੰਦਾ ਵੀ ਵੱਧ ਤੋਂ ਵੱਧ ਰੁੱਖ ਰਖਾਓ। ਹੁਣ ਸਾਡੇ ਨਰਸਰੀ ਦੇ ਵਿੱਚ ਬੰਦਾ ਆਉਂਦਾ, ਸੜਕ ਤੋਂ ਅੰਦਰ ਉਤਰਦਾ, ਉਹ ਮਤਲਬ ਸੂਦਿੰਗ ਜਾਂ ਆਪਦਾ ਕਲਾਈਮੇਟ ਫੀਲ ਕਰਦਾ, ਕਿਉਂਕਿ ਇੱਥੇ ਸਾਡੇ ਠੰਡ ਆ।
ਹਾਂ, ਬਿਲਕੁਲ, ਹਾਂ, ਇਹ ਹੈ,
ਮਤਲਬ ਪੰਜਾਬ ਦਾ ਹਾਲ ਮੈਂ ਜੋ ਦੇਖਦਾ, ਤੁਹਾਨੂੰ ਦੂਰ ਦੂਰ ਤੱਕ ਮੱਚਿਆ ਪਿਆ।
ਮੱਚਿਆ ਪਿਆ।
ਹੁਣ ਤੁਸੀਂ ਆਹ ਲਾ ਮਾਰ ਲਓ ਨਿਗਾਹ ਇੱਧਰ, ਉਹ ਤੱਕ ਸਾਨੂੰ ਕੋਈ ਦਰਖਤ ਹੀ ਨਹੀਂ ਨਜ਼ਰ ਆਉਂਦਾ, ਮੋਟਰਾਂ 'ਤੇ ਵੀ ਨਹੀਂ ਹੈਗੇ।
ਹਾਂ ਹਾਂ, ਬਿਲਕੁਲ, ਹਾਂ, ਮੋਟਰਾਂ ਤੇ ਵੀ ਨਹੀਂ ਹੈਗੇ।
ਅਤੇ ਫਿਰ ਅਸੀਂ ਬਾਰਿਸ਼ ਭਾਲਦੇ ਹਾਂ।
<laughs> ਐਤਕੀ ਤਾਂ ਹੀ ਘੱਟ ਪਈ ਹੈ। ਹਾਂ,
ਹਾਂ, ਦੇਖੋ ਲੋਕਾਂ ਦਾ ਟ੍ਰੈਂਡ ਹੈਗਾ, ਇਸ ਵਾਰ ਸਰਕਾਰ ਦਾ ਵੀ ਬੜਾ ਮਤਲਬ ਕਿ ਜ਼ੋਰ ਲੱਗਿਆ ਵੀ ਹਰ ਬੰਦਾ ਜਿਹੜਾ ਪੰਜ ਰੁੱਖ ਆਪਣੀ ਮੋਟਰਾਂ 'ਤੇ ਲਾਵੇ।
ਹੂੰ ਹੂੰ
ਹੋਰ ਉਹਨਾਂ ਨੇ ਜੰਗਲਾਤ ਮਹਿਕਮੇ ਨੂੰ ਵੀ ਹਦਾਇਤਾਂ ਕੀਤੀਆਂ ਨੇ, ਸਕੂਲਾਂ 'ਚ ਵੀ ਵੰਡੇ ਨੇ।
ਬਿਲਕੁਲ ਬਿਲਕੁਲ,
ਪਰ ਵੰਡਦੇ ਤਾਂ ਹੈਗੇ ਨੇ, ਪਰ ਮਾਰ ਕਿੱਥੇ ਆ ਕੇ ਪੈਂਦੀ ਆ, ਲੋਕ ਲੈ ਤਾਂ ਜਾਂਦੇ ਨੇ, ਪਲਾਂਟ ਲਗਾ ਵੀ ਲੈਂਦੇ ਨੇ, ਉਹਦੀ ਕੇਅਰ ਨਹੀਂ ਕਰਦੇ।
ਸੰਭਾਲਦੇ ਨੇ, ਸੰਭਾਲਦੇ ਨੇ, ਕੇਅਰ ਵੱਡੀ ਚੀਜ਼ ਹੈ।
ਮੈਂ ਇਹ ਕਹਿਣਾ ਹੁੰਦਾ ਵੀ ਦੇਖੋ, ਹਰ ਮਤਲਬ ਕਿ ਕੋਈ ਵੀ ਓਕੇਜਨ ਹੈਗਾ, ਹੁਣ ਟ੍ਰੈਂਡ ਚੱਲਿਆ ਭੋਗਾਂ 'ਤੇ ਵੀ ਵੰਡਦੇ ਨੇ। ਇਸ ਵਾਰ ਕੀ ਤਾਂ ਛਬੀਲਾਂ ਲਾਈਆਂ ਨੇ, ਛਬੀਲਾਂ 'ਤੇ ਵੰਡੇ ਨੇ।
ਹਾਂ ਹਾਂ ਹਾਂ, ਬਿਲਕੁਲ ਬਿਲਕੁਲ ਬਿਲਕੁਲ,
ਅਤੇ ਪਹਿਲਾਂ ਅਜੀਤ ਵਾਲਿਆਂ ਨੇ ਇੱਕ ਲਹਿਰ ਚਲਾਈ ਸੀ, ਹੁਣ ਜਿਵੇਂ ਨਿਊਜ਼ ਏਟੀਨ ਵਾਲੇ ਚਲਾ ਰਹੇ ਨੇ, ਠੀਕ ਆ।
ਓਕੇ,
ਪਰ ਜੇ ਉਹ ਹਕੀਕਤ ਦੇ ਵਿੱਚ ਸਾਰੇ ਪਲਾਂਟ ਜੀਵਤ ਰਹਿੰਦੇ ਜਾਂ ਹੋਰ ਹੁੰਦੇ ਤਾਂ ਪੰਜਾਬ ਦੇ ਵਿੱਚ ਜੰਗਲ ਬਣ ਜਾਣਾ ਸੀਗਾ।
ਬਿਲਕੁਲ, ਫਿਰ ਤਾਂ ਹਾਂ, ਜੰਗਲ
ਸਾਡੇ ਜਿਹੜਾ ਹੈਗਾ ਇੱਕ ਪੁਆਇੰਟ ਪੰਜ ਪਰਸੈਂਟ ਅੰਡਰ ਫੋਰੈਸਟ ਲੈਂਡ ਹੈਗੀ ਆ, ਇੰਨੀ ਥੋੜ੍ਹੀ, ਹਾਲਾਂਕਿ ਸੱਤ ਪਰਸੈਂਟ ਚਾਹੀਦੀ ਆ ਘੱਟ ਤੋਂ ਘੱਟ।
ਲੈਂਡ ਹੀ ਇੰਨੀ ਥੋੜ੍ਹੀ ਆ ਪੰਜਾਬ 'ਚ ਘੱਟ ਤੋਂ ਘੱਟ। ਅੱਛਾ,
ਹਾਂ, ਫਿਰ ਅਸੀਂ ਸਰਵਾਈਵ। ਹੁਣ ਦੇਖੋ ਦੇਖੋ ਨਾ ਟੈਂਪਰੇਚਰ ਕਿੰਨਾ ਵੱਧ ਗਿਆ, ਇਸ ਵਾਰ ਉਣੰਜਾ ਪੰਜਾਹ ਨੂੰ ਟੱਚ ਕਰ ਗਿਆ, ਅਤੇ ਇਹ ਹਾਲਾਤ ਰਹੇ ਤਾਂ ਨੈਕਸਟ ਟਾਈਮ ਹੋਰ ਵਧਣਾ।
ਬਿਲਕੁਲ ਬਿਲਕੁਲ, ਹਾਂ ਬਿਲਕੁਲ, ਇਸ ਵਾਰ ਤਾਂ ਹੂੰ ਹੂੰ
ਸੋ ਇਸ ਵਾਰ ਮਤਲਬ ਕਿ ਪੌਦੇ ਨੇ ਜਿਹੜੇ ਉਹਨਾਂ ਦੀ ਟੋਲਰੈਂਸ ਪਾਵਰ ਤੋਂ ਬਾਹਰ ਚਲਿਆ ਗਿਆ।
ਇੱਕ ਇੱਕ ਇਹ ਤੁਹਾਡੇ, ਮਾਫ ਕਰਨਾ, ਤੁਹਾਡੇ ਸ਼ਹਿਰ ਦੇ ਵਿੱਚ ਬਹੁਤ ਵੱਡੇ ਜਿਹੜੇ ਕਾਰਪੋਰੇਟ ਟਾਈਪ ਨਰਸਰੀਜ਼ ਨੇ, ਹਨਾ?
ਹੂੰ ਹੂੰ ਹੂੰ
ਆਬਵੀਅਸ ਜੀ ਗੱਲ ਹੈ, ਰੇਟਸ ਵੀ ਬਹੁਤ ਹਾਈ ਫਾਈ ਨੇ।
ਹੂੰ ਹੂੰ
ਤੁਸੀਂ ਕਿਸ ਤਰ੍ਹਾਂ ਦਾ ਮਤਲਬ ਸੈਟਅਪ ਰੱਖਦੇ ਹੋ ਆਪਦਾ, ਕਿ ਕੀ ਮਤਲਬ?
ਦੇਖੋ, ਮੈਂ ਰਾਜ ਜੀ ਜ਼ਿਆਦਾ ਉਸ 'ਚ ਨਹੀਂ ਜਾਂਦਾ। ਆਪਣਾ ਤਾਂ ਮੇਨ ਜਿਹੜਾ ਫੋਕਸ, ਜਿਸ ਤਰ੍ਹਾਂ ਤੁਹਾਨੂੰ ਮੈਂ ਦੱਸਿਆ, ਮੈਡੀਸਨ ਪਲਾਂਟ ਅਤੇ ਫਰੂਟ ਪਲਾਂਟਸ ਨੇ, ਕਿਉਂਕਿ ਉਹ ਰੇਸ 'ਚ ਮੈਂ ਨਹੀਂ ਪੈਣਾ ਚਾਹੁੰਦਾ।
ਓਕੇ, ਠੀਕ ਹੈ, ਮਤਲਬ ਉਹ ਉਹ ਜਿਹੜੀ ਰੇਸ ਹੈ, ਉਹ ਜਿਹੜੀ ਰੇਸ ਹੈ ਉਹ ਤੋਂ ਬਾਹਰ ਹੋ ਤੁਸੀਂ।
ਆਪਾਂ ਤਾਂ ਆਪਣੀ ਸਿਹਤ ਨਾਲ ਨਹੀਂ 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 ਨਾ, ਆਪਾਂ ਉਹ ਰੇਸ ਤੋਂ ਬਾਹਰ, ਆਪਾਂ ਤਾਂ ਆਪਣੇ ਇੱਕ ਲਾਈਨ ਬਣਾ ਕੇ ਚੱਲ ਰਹੇ ਹਾਂ।
ਮਤਲਬ ਸਸਤਾ ਵੀ ਹੈ ਤੇ ਕੁਆਲਿਟੀ ਵੀ ਹੈ, ਰੀਜ਼ਨੇਬਲ ਰੇਟ
ਹਾਂ, ਰੀਜਨੇਬਲ ਰੇਟਸ ਦੇ ਉੱਤੇ ਹੈਗੀ ਆ। ਮੇਨ ਤਾਂ ਮੇਰਾ ਜ਼ਿਆਦਾ ਹੁੰਦਾ ਵੀ ਆਪਾਂ ਨਵੀਂ ਵਰਾਇਟੀਜ਼ ਆਪਣੇ ਫਾਰਮਰਸ ਨੂੰ ਦਈਏ, ਜਿਹੜੀਆਂ ਕਿ ਹਾਈ ਯੀਲਡਿੰਗ ਹੋਣ, ਉਹਦਾ ਰਿਜ਼ਲਟ ਅੱਛਾ ਹੋਵੇ, ਕਿਉਂਕਿ ਮੈਂ ਤਾਂ ਇਹ ਕਹਿੰਦਾ ਵੀ ਹਰ ਬੰਦਾ ਜਿਹੜਾ ਇੱਕ ਦੋ ਫਰੂਟ ਖਾ ਲਵੇ ਲਵੇ।
ਓਕੇ, ਹਾਂ, ਓਕੇ। ਅੱਛਾ, ਇਹ ਇਹ ਇੱਕ ਇੱਕ ਜਿਹੜਾ ਸਾਰੇ ਸ਼ਾਇਦ ਦਰਸ਼ਕ ਵੀ ਸ਼ਾਇਦ ਇਹ ਸੋਚਦੇ ਹੋਣੇ, ਤੁਸੀਂ ਸਪਲਾਈ ਵੀ ਕਰਦੇ ਹੋ?
ਹਾਂਜੀ, ਜੇ ਮਤਲਬ
ਕਿੰਨੇ ਕੁ ਦਾ ਆਰਡਰ ਹੋਵੇ ਵੀ ਤੁਸੀਂ ਸਪਲਾਈ ਕਰ ਦਿੰਦੇ?
ਦੇਖੋ ਘੱਟੋ ਘੱਟ ਐ ਵੀ ਦੋ ਚਾਰ ਪਲਾਂਟ ਤਾਂ ਸਪਲਾਈ ਕਰਨੇ ਮੁਸ਼ਕਲ।
ਨਹੀਂ ਹੁੰਦੇ। ਹਾਂ ਹਾਂ
ਹਾਂ ਵੀ ਚਲੋ ਅਗਲੇ ਨੂੰ ਹੋਵੇ, ਅਗਲੇ ਨੂੰ ਵੀ ਉਹ ਹੋਵੇ, ਘੱਟੋ ਘੱਟ ਮਤਲਬ ਕਿ ਇੱਕ ਜਿਵੇਂ ਜਿਹਨੂੰ ਆਪਾਂ ਛੋਟਾ ਹਾਥੀ ਕਹਿ ਦਿੰਦੇ ਹਾਂ, ਪੰਜਾਹ ਸੱਠ ਬੂਟੇ ਹੋਣ।
ਹਾਂ, ਅੱਛਾ, ਹਾਂ ਹਾਂ, ਫਿਰ ਤੁਸੀਂ ਉਹ ਭੇਜ ਦਿੰਦੇ ਹੋ।
ਹੁਣ ਜਿਸ ਤਰ੍ਹਾਂ ਕੱਲ੍ਹ ਜਿਸ ਤਰ੍ਹਾਂ ਹੁਣ ਕੱਲ੍ਹ ਅਸੀਂ ਭੇਜੇ ਨੇ ਲਵਲੀ ਯੂਨੀਵਰਸਿਟੀ ਦੇ ਪਿੱਛੇ ਜਲੰਧਰ ਤੋਂ ਸੱਜਣ ਇੱਕ, ਉਹਨਾਂ ਨੂੰ ਪੰਜਾਹ ਬੂਟੇ ਮੈਂ ਕਿੰਨੂਆਂ ਦੇ ਭੇਜੇ ਨੇ।
ਹਾਂ, ਓਕੇ, ਹਾਂ ਹਾਂ ਹਾਂ, ਮਤਲਬ ਤੁਸੀਂ ਸਪਲਾਈ ਕਰ ਦਿੰਦੇ ਹੋ।
ਠੀਕ ਹੈ ਜੀ। ਸੋ ਇਸ ਤਰ੍ਹਾਂ ਦੀ ਜਦੋਂ ਹੁੰਦੀ ਹੈ ਸਪਲਾਈ ਅਗਲੇ ਨੂੰ ਕਰ ਦਿੰਦੇ ਹਾਂ ਜੇ ਮੈਂ ਔਨ ਆਰਡਰ ਜਿਹੜਾ ਹੈਗਾ। ਬਾਕੀ ਮੇਰੀ ਕੋਸ਼ਿਸ਼ ਇਹੀ ਹੁੰਦੀ ਸਭ ਨੂੰ, ਭਾਈ ਤੁਸੀਂ ਆਪਦੇ ਆ ਕੇ ਨਾ ਬੂਟੇ ਪਸੰਦ ਦੇ ਲੈ ਕੇ ਜਾਓ, ਚੈੱਕ ਕਰਕੇ ਲੈ ਕੇ।
ਦੇਖ ਲਓ, ਚੈੱਕ ਕਰ, ਹਾਂ, ਆ ਕੇ ਜਾਓ, ਹਨਾ, ਇਹ ਵਧੀਆ ਗੱਲ ਹੈ।
ਹਾਂ, ਇਹ ਕਿਉਂਕਿ ਹੁਣ ਦੇਖੋ ਮੈਨੂੰ ਕਈ ਵਾਰ ਫੋਨ 'ਤੇ ਪੁੱਛ ਲੈਂਦੇ ਨੇ ਫਲਾਣਾ ਪਲਾਂਟ ਹੈਗਾ ਜੀ?
ਹਾਂ ਹਾਂ
ਹੈਗਾ ਜੀ। ਰੇਟ ਕੀ ਹੈ? ਮੈਂ ਕਿਹਾ ਭਾਈ ਜਿਹੜੀ ਤੁਸੀਂ ਦੇਖੀ ਨੂੰ ਮੈਂ ਰੇਟ ਕੀ ਦੱਸਾਂ ਉਹਨੂੰ।
ਹਾਂ, ਬਿਲਕੁਲ ਬਿਲਕੁਲ, ਸਾਈਜ਼ ਵੀ ਮੈਟਰ ਕਰਦਾ ਹੈ ਉਹ ਵੀ।
ਹਾਂ, ਹੁਣ ਤੁਸੀਂ ਮੈਨੂੰ ਲਾ ਲਿਆ, ਕੱਲ੍ਹ ਨੂੰ ਦੂਜੀ ਨਰਸਰੀ ਨੂੰ ਲਾ ਲੈਣਾ, ਉਹਨੇ ਮੇਰੇ ਤੋਂ ਘੱਟ ਦੱਸ ਦੂਗਾ, ਉਧਰ ਨੂੰ ਭੱਜ ਲਓਗੇ।
ਹਾਂ ਹਾਂ ਹਾਂ, ਠੀਕ ਹੈ।
ਬਟ ਤੁਸੀਂ ਇਹਨੂੰ ਚੈੱਕ ਕਰੋ ਵੀ ਪਲਾਂਟ ਹੈ ਜੈਨੂਅਨ ਆ, ਕੀ ਆ, ਉਹਦਾ ਸਾਈਜ਼ ਕੀ ਆ।
ਹੂੰ, ਬਿਲਕੁਲ।
ਸੋ
ਸੋ ਸੋ ਦਰਸ਼ਕੋ, ਬਹੁਤ ਵਧੀਆ ਲੱਗਿਆ ਮੈਨੂੰ ਸਰਦਾਰ ਜੋਗਾ ਸਿੰਘ ਜੀ ਦੇ ਨਾਲ ਗੱਲ ਕਰਕੇ। ਅਸੀਂ ਵੀ ਕਈ ਵਾਰ ਇੱਥੇ ਆਏ ਹਾਂ, ਸਾਡੇ ਪੁਰਾਣੇ ਮਿੱਤਰ ਨੇ, ਇਸ ਕਰਕੇ ਨਹੀਂ ਕਿ ਸਾਡੇ ਮਿੱਤਰ ਨੇ, ਅਸੀਂ ਇਹਨਾਂ ਨੂੰ ਕੋਈ ਪ੍ਰਮੋਟ ਕਰ ਰਹੇ ਹਾਂ, ਕੋਈ ਇਹਦੇ ਵਿੱਚ ਮਤਲਬ ਪੇਡ ਪ੍ਰਮੋਸ਼ਨ ਨਹੀਂ ਹੈ। ਇਹ ਬਹੁਤ ਸੋਹਣਾ ਸੈਟਅਪ ਹੈ, ਬਹੁਤ ਪਿਆਰੇ ਪੌਦੇ ਨੇ ਔਰ ਬਹੁਤ ਅੱਛੀ ਨੌਲੇਜ ਹੈ ਜਿਹੜੀ ਪੌਦਿਆਂ ਬਾਰੇ ਬੇਸਿਕ ਨੌਲੇਜ ਹੈ। ਪੜ੍ਹੇ ਲਿਖੇ ਇਨਸਾਨ ਨੇ, ਮਤਲਬ ਇਹ ਨਹੀਂ ਹੈ ਕਿ ਕਿਸੇ ਤਰ੍ਹਾਂ ਦੀ ਵੀ ਕੋਈ ਤੱਥਿਆਤਮਕ ਜਿਹੜੀ ਹੈ ਉਹ ਕਮਜ਼ੋਰੀ ਹੈ, ਐਵੇਂ ਕਿਸੇ ਨੂੰ ਚੇਪਤਾ, ਕੋਈ ਦਵਾਈ ਚੇਪਤੀ, ਪੜ੍ਹੇ ਲਿਖੇ ਇਨਸਾਨ ਨੇ। ਸੋ ਜ਼ਰੂਰ ਇੱਕ ਵਾਰ ਵਿਜ਼ਿਟ ਕਰੋ। ਅਸੀਂ ਫੋਨ ਨੰਬਰ ਇਹਨਾਂ ਦਾ ਇਸ ਵੀਡੀਓ ਦੇ ਉੱਪਰ ਤੁਹਾਡੇ ਸਾਹਮਣੇ ਜਿਹੜਾ ਫਲੈਸ਼ ਹੋ ਰਿਹਾ, ਇਸ ਦੇ ਉੱਤੇ ਤੁਸੀਂ ਸੰਪਰਕ ਕਰ ਸਕਦੇ ਹੋ। ਜਦੋਂ ਵੀ ਆਓ ਤਾਂ ਇੱਕ ਵਾਰ ਜ਼ਰੂਰ ਦੇਖ ਕੇ ਜਾਓ ਔਰ ਜ਼ਿਆਦਾ ਤੋਂ ਜ਼ਿਆਦਾ ਰੁੱਖ ਲਗਾਓ ਤਾਂ ਕਿ ਅਸੀਂ ਇਸ ਧਰਤੀ ਨੂੰ ਹੋਰ ਖੂਬਸੂਰਤ ਔਰ ਹੋਰ ਰਹਿਣ ਯੋਗ ਬਣਾ ਸਕੀਏ।
ਬਿਲਕੁਲ ਬਿਲਕੁਲ।
ਹਾਂ, ਸਤਿ ਸ਼੍ਰੀ ਅਕਾਲ, thank you, ਧੰਨਵਾਦ।